ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਆਹ ਖੜਾ ਜੀ 2016 ਮਾਡਲ, RJ number, Alloy wheel ਪਾਏ ਹੋਏ ਆ, ਡਿਸਕ ਬ੍ਰੇਕ ਹੈ, RJ number ਆ, BAP number ਆ, 7575, LED light ਪਾਈ ਹੋਈ ਹੈ ਇਹਦੇ। ਠੀਕ ਹੈ ਜੀ। ਆਹ ਦੇਖੋ, ਆਹ ਖੜਾ, ਇੰਜਨ ਗੇਅਰ ਸੀਲਡ ਹੈ ਜਮਾ, ਬਹੁਤ ਸੋਹਣਾ ਮੋਟਰਸਾਈਕਲ ਹੈ ਵੀ।
ਤਵੀਆਂ ਵਿਕਾਊ ਨੇ ਜੀ, 8x8 ਦੀਆਂ ਤਵੀਆਂ ਨੇ, 2022 ਮਾਡਲ, ਫੁੱਲ ਹੈਵੀ ਨੇ ਜੀ, ਤਵੇ 95% ਨੇ, ਏਰੀਆ ਅਮਲੋਹ ਫਤਿਹਗੜ੍ਹ ਸਾਹਿਬ। 72,000 ਰੁਪਏ ਰੇਟ ਰੱਖਿਆ ਗਿਆ, 2022 ਮਾਡਲ ਹੈ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। 97806 3094, 97806 3094, ਇਸ ਨੰਬਰ ਤੇ ਫੋਨ ਕਰਕੇ ਤੁਸੀਂ 8x8 ਦੀਆਂ ਤਵੀਆਂ ਜਿਹੜੀਆਂ 72,000 ਦੇ ਵਿੱਚ 2022 ਮਾਡਲ ਤਵੀਆਂ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ ਕੰਪਨੀ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਸੋਨਾਲੀਕਾ ਕੰਪਨੀ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, 2023 ਮਾਡਲ, ਏਰੀਆ ਤਰਨਤਾਰਨ। ਮੁੰਡਾ ਬਾਹਰ ਚਲਾ ਗਿਆ ਜੀ, ਚਲਾਉਣ ਵਾਲਾ ਕੋਈ ਹੈ ਨਹੀਂ, ਘਰੇ ਖੜੀ ਹੈ। ਰੇਟ 1,65,000, 98554 98884। ਦੂਜਾ ਨੰਬਰ ਹੈਗਾ ਜੀ 98552 96 ਪੂਰਾ 200। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਸੋਨਾਲੀਕਾ ਕੰਪਨੀ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ, 2023 ਮਾਡਲ, ਤੁਸੀਂ ਖਰੀਦ ਸਕਦੇ ਹੋ। ਡੋਲੂ ਕਰਾਹਾ ਵਿਕਾਊ ਹੈ ਜੀ, ਏਰੀਆ ਪਿੰਡ ਮਾਲਾ ਖੁਰਦ ਮੋਗਾ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਡੋਲੂ ਕਰਾਹਾ ਵਿਕਾਊ ਆ ਪਿੰਡ ਮਾਲਾ ਖੁਰਦ ਮੋਗਾ 'ਚ। ਬਾਕੀ ਨੰਬਰ ਨੋਟ ਕਰ ਲਓ, 9779730044। ਇਸ ਨੰਬਰ ਤੇ ਫੋਨ ਕਰਕੇ ਡੋਲੂ ਕਰਾਹਾ ਜਿਹੜਾ ਤੁਸੀਂ ਇਹਦੇ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਰੇਟ ਵਗੈਰਾ, ਏਰੀਆ ਸਾਰਾ ਕੁਝ ਪੁੱਛ ਕੇ ਜੀ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ 35 ਟਰੈਕਟਰ ਵਿਕਾਊ ਹੈ ਜੀ, 2007 ਮਾਡਲ, ਹਰਿਆਣਾ ਨੰਬਰ, ਰੇਟ 1,65,000। ਕੰਡੀਸ਼ਨ ਜਮਾ ਓਕੇ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ, ਇੰਜਨ ਗੇਅਰ ਦਾ ਓਕੇ ਹੈ ਜੀ। 2007 ਮਾਡਲ, ਹਰਿਆਣਾ ਨੰਬਰ, ਸੋਨਾਲੀਕਾ 35 ਟਰੈਕਟਰ ਵਿਕਾਊ ਹੈ ਜੀ, 1,65,000 ਰੁਪਏ ਰੇਟ ਰੱਖਿਆ ਗਿਆ। ਇੰਜਨ ਗੇਅਰ ਦਾ ਓਕੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। 70275 37194, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 35 ਟਰੈਕਟਰ 2007 ਮਾਡਲ 1,65,000 ਚ ਖਰੀਦ ਸਕਦੇ ਹੋ।
ਗਾਂ ਵਿਕਾਊ ਹੈ ਜੀ, 3.5 ਮਹੀਨਿਆਂ ਦੀ ਗੱਭਣ, 38,000 ਰੁਪਏ ਰੇਟ ਮੰਗਿਆ ਜੀ। ਏਰੀਆ ਜੀ ਪਿੰਡ ਪਿਪਲੀ ਫਰੀਦਕੋਟ, 38,000 ਰੁਪਏ ਰੇਟ ਮੰਗਿਆ। 3.5 ਮਹੀਨਿਆਂ ਦੀ ਗੱਭਣ HF ਨਸਲ ਦੀ ਗਾਂ ਵਿਕਾਊ ਹੈ ਜੀ, ਪਿੰਡ ਪਿਪਲੀ ਫਰੀਦਕੋਟ। 7837529017 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। LG ਦੀ ਵਾਸ਼ਿੰਗ ਮਸ਼ੀਨ ਵਿਕਾਊ ਹੈ ਜੀ, 3 ਮਹੀਨੇ ਪੁਰਾਣੀ, 2024 ਮਾਡਲ ਹੈ, ਰੇਟ ਹੈ 17,000, ਏਰੀਆ ਸ਼ਹਿਰ ਰਾਮਪੁਰਾ ਫੂਲ, ਬਿੱਲ ਵਾਰੰਟੀ ਹੈਗੀ ਹੈ ਜੀ। 78149 66129 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ, ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ, ਤਾਂ ਤੁਸੀਂ ਸਾਡਾ WhatsApp number note ਕਰ ਲਓ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ WhatsApp ਕਰ ਸਕਦੇ ਹੋ। innova crysta ਗੱਡੀ ਵਿਕਾਊ ਆ, 2018 ਮਾਡਲ ਗੱਡੀ ਹੈ, ਨਵੀਂ ਫੈਮਿਲੀ ਕਾਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 18 ਲੱਖ ਰੁਪਏ ਰੇਟ ਰੱਖਿਆ ਗਿਆ। ਬਾਕੀ ਵੀਰ ਨੇ ਦਿਖਾਈ ਹੈ ਗੱਡੀ, ਤੁਸੀਂ ਦੇਖ ਸਕਦੇ ਹੋ ਜੀ, ਅੰਦਰੋਂ ਵੀ ਕੰਡੀਸ਼ਨ, ਬਾਹਰੋਂ ਵੀ ਵੇਖ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਹੈਗੀ ਗੱਡੀ ਦੇ ਵਿੱਚ। 18 ਮਾਡਲ ਹੈ, 18 ਲੱਖ ਰੁਪਏ ਰੇਟ ਮੰਗਿਆ, ਨਵੀਂ ਫੈਮਿਲੀ ਕਾਰ ਹੈ ਜੀ। 62399 61268 ਇਸ ਨੰਬਰ ਤੇ ਫੋਨ ਕਰਕੇ innova crysta ਗੱਡੀ 2018 ਮਾਡਲ 18 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ ਜੀ। ਕਿਵੇਂ ਲੱਗੀ ਵੀਡੀਓ ਤੁਹਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸਵਰਾਜ 855 tractor ਵਿਕਾਊ ਹੈ ਜੀ, 2023 ਮਾਡਲ, 330 ਘੰਟੇ ਚੱਲਿਆ, 8,10,000 ਰੁਪਏ ਰੇਟ ਰੱਖਿਆ ਗਿਆ। ਏਰੀਆ ਭਿੱਖੀ ਮਾਨਸਾ, PV 13 number ਹੈ ਜੀ। ਬਾਕੀ ਵੀਰ ਨੇ ਬਹੁਤ ਸੋਹਣੀ ਬਰੀਕੀ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ tractor ਦੀ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਸਵਰਾਜ 855 tractor ਹੈ ਜੀ, 2023 ਮਾਡਲ ਹੈ, 8,10,000 ਰੁਪਏ ਰੇਟ ਰੱਖਿਆ ਗਿਆ, PV 13 number ਹੈ ਜੀ, 330 ਘੰਟੇ ਚੱਲੇ, ਏਰੀਆ ਭਿੱਖੀ ਮਾਨਸਾ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ ਜੀ, 95366 86000, 95366 86000। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 tractor 2023 ਮਾਡਲ 8,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਤੇ ਇੱਕ ਹੋਰ ਬੇਨਤੀ ਹੈ ਜੀ, ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਚੈੱਕ ਕਰਕੇ 3-4 ਵਾਰੀ ਜਾਣਕਾਰੀ ਉਸ ਤੋਂ ਬਾਅਦ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ।
BMW ਗੱਡੀ ਵਿਕਾਊ ਹੈ ਜੀ, ਪਹਿਲੇ ਨਾਂ ਹੈ, ਨਵੇਂ ਟਾਇਰ, ਨਵੀਂ ਬੈਟਰੀ, ਨਵੀਂ ਸਰਵਿਸ, ਆਟੋਮੈਟਿਕ ਗੇਅਰ, 1.5 ਲੱਖ ਚੱਲੀ ਹੈ ਜੀ। 3,70,000 ਰੁਪਏ ਰੇਟ ਰੱਖਿਆ ਗਿਆ, 3,70,000 ਰੁਪਏ ਗੱਡੀ ਦੀ ਡਿਮਾਂਡ ਹੈ ਜੀ। 9592765792, ਇਸ ਨੰਬਰ ਤੇ ਫੋਨ ਕਰਕੇ BMW ਗੱਡੀ ਹੈ ਜਿਹੜੀ ਤੁਸੀਂ 3,70,000 ਚ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਟੌਪ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜੀ, ਤਾਂ ਕਿ ਇਹ ਉਹ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ ਜਿਹੜੇ ਖਰੀਦਣ ਦੇ ਚਾਹਵਾਨ ਨੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। 12 ਕਿੱਲੇ ਜ਼ਮੀਨ ਵਿਕਾਊ ਆ, ਸਾਲ ਨੂੰ ਮੋਟਰ, ਗੜ੍ਹ ਸ਼ੰਕਰ ਤੋਂ 10 ਕਿਲੋਮੀਟਰ, ਨਹਿਰ ਵਾਲੇ ਰੋਡ ਤੋਂ 1.5 ਕਿਲੋਮੀਟਰ। ਪਿੰਡ ਹੈਗਾ ਜੀ ਰਾਏਪੁਰ ਦਾ ਰਕਬਾ, ਰੇਟ ਹੈਗਾ ਜੀ 30 ਲੱਖ ਰੁਪਇਆ ਕਿੱਲੇ ਦਾ। ਬਾਕੀ ਨੰਬਰ ਦਿੱਤੇ ਹੋਏ ਨੇ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਬਾਰੇ ਗੱਲ ਕਰ ਸਕਦੇ ਹੋ। ਦੋ ਨੰਬਰ ਨੇ, ਦੋਨੇ ਨੋਟ ਕਰ ਲਓ, 98159 98150, ਦੂਜਾ ਹੈਗਾ ਜੀ 9501190909। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। 12 ਕਿੱਲੇ ਜ਼ਮੀਨ 30 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।